ਕਿਹਾ ਜਾਂਦਾ ਹੈ, ਜਿਸ ਦੇ ਉੱਤੇ ਪਰਮਾਤਮਾ ਦੀ ਮਿਹਰ ਹੋਵੇ ਉਸ ਦੇ ਵਾਲ ਵੀ ਨਹੀਂ ਵਿਗੜ ਸਕਦੇ। ਅਜਿਹੀ ਇੱਕ ਘਟਨਾ Firozpur ਮੋਗਾ ਰੋਡ ਤੇ ਵਾਪਰੀ ਹੈ, ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਜਾਨ ਬਚ ਗਈ ਹੈ। ਇੰਨੀ ਤੇਜ਼ ਰਫ਼ਤਾਰ ਹੋਣ ਕਰਕੇ ਵੀ ਇਹ ਕਰੀਬ 4 ਵਾਰ ਕਾਰ ਪਲਟ ਗਈ ਹੈ ਅਤੇ ਸੜਕ ਤੋਂ ਦੂਰ ਜਾ ਕੇ ਡਿੱਗੀ ਹੈ। ਹਾਲਾਂਕਿ ਇੰਨਾ ਜ਼ਿਆਦਾ ਭਿਆਨਕ ਹਾਦਸਾ ਸੀ ਕਿ ਕਾਰ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ। ਅਤੇ ਜਾਣਕਾਰੀ ਅਨੁਸਾਰ ਕਾਰ ਦੇ ਵਿੱਚ ਦੋ ਵਿਅਕਤੀ ਸਵਾਰ ਸਨ, ਜੋ ਕਿ ਮਮਦੋਟ ਇਲਾਕੇ ਦੇ ਵਸਨੀਕ ਨੇ। ਫਿਲਮ ਦੇਖ ਕੇ ਪਰਤ ਰਹੇ ਸਨ ਘਰ ਨੂੰ ਤਾਂ ਗਲਤ ਸਾਈਡ ਤੋਂ ਆ ਰਹੀ ਟਰੈਕਟਰ ਟਰਾਲੀ, ਜਿਸ ਦੀ ਕਿ ਲਾਈਟ ਵੀ ਨਹੀਂ ਲੱਗੀ ਹੋਈ ਸੀ, ਸੋ ਉਸ ਦੇ ਨਾਲ ਗੱਡੀ ਟਕਰਾਈ ਹੈ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ।
ਮੇਰਾ ਨਾਮ ਕਰਨਵੀਰ ਸਿੰਘ।
ਕੀ ਗੱਲ ਕੀ ਹੋਈ ਹੈ?
ਗੱਲ ਰੋਂਗ ਸਾਈਡ ਟਰਾਲੀ ਖੜੀ ਹੈ, ਅਸੀਂ ਆਪਣੀ ਸਾਈਡ ਤੋਂ ਆ ਰਹੇ ਸੀਗੇ, ਠੀਕ ਆ। ਨਾ ਕੋਈ ਟਰੈਕਟਰ ਦੀ ਲਾਈਟ ਜਾਗ ਰਹੀ ਆ, ਨਾ ਕੋਈ ਕੁਛ ਜਾਗ ਰਿਹਾ ਵਾ। ਅਸੀਂ ਰੋਂਗ ਸਾਈਡ ਤੋਂ ਆ ਰਹੇ, ਸਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਰੋਂਗ ਸਾਈਡ ਦੇ ਵਿੱਚ ਟਰਾਲੀ ਆ ਰਹੀ ਸੀ, ਜੋ ਕਿ ਸਾਡੀ ਗੱਡੀ ਵੱਜੀ ਆ। ਤੇ ਉਹਦੇ ਬਾਅਦ ਟਰੈਕਟਰ ਵੀ, ਟਰੈਕਟਰ ਵਾਲਾ ਡਰਾਈਵਰ ਵੀ ਮੌਜੂਦਾ ਉਹ ਭੱਜ ਗਿਆ।
ਟਰੈਕਟਰ ਦਾ ਜਿਹੜਾ ਡਰਾਈਵਰ ਉਹ ਭੱਜ ਗਿਆ।
ਪਿੱਛੇ ਪਿੱਛੇ ਉਹਨਾਂ ਦੀ ਬਾਈਕ ਆ ਰਹੀ ਸੀ, ਬਾਈਕ ਦੀ ਚਾਬੀ ਮੇਰੇ ਕੋਲ ਆ, ਪਿੱਛੇ ਬਾਈਕ ਖੜੀ ਹੋਈ ਆ, ਉਹ ਵੀ ਭੱਜ ਗਿਆ ਵਾ।
ਆਹ ਪਿੱਛੇ ਬਾਈਕ ਖੜੀ ਹੋਈ ਹਲੇ ਵੀ, ਬਾਈਕ ਖੜੀ ਹੋਈ ਹਲੇ। ਹਾਂ,
ਤੇ
ਕਿੰਨੇ ਜਣੇ ਤੁਸੀਂ ਸਵਾਰ ਸੀ ਗੱਡੀ 'ਚ?
ਅਸੀਂ ਦੋ ਜਾਣੇ ਸੀ, ਅਸੀਂ ਦੋਵੇਂ ਜਾਣੇ।
ਅਸੀਂ ਦੋ ਜਣੇ ਸਵਾਰ ਸੀਗੇ।
ਕਿੱਥੋਂ ਆ ਰਹੇ ਸੀਗੇ?
ਅਸੀਂ ਆ ਸਿਲਵਰ ਬਟਨ ਫਿਲਮ ਵੇਖ ਕੇ ਆ ਰਹੇ ਹਾਂ।
ਸਿਲਵਰ ਬੋਟਮ ਮੂਵੀ ਵੇਖ ਕੇ ਆ ਰਹੇ ਸੀ ਅਸੀਂ।
ਕਿੱਥੇ ਹੁਣ ਜਾਣਾ ਕਿੱਥੇ ਸੀਗਾ?
ਮਮਦੋਟ ਜਾਣਾ।
ਮਮਦੋਟ ਜਾਣਾ।
ਤੇ ਪੁਲਿਸ ਆ ਗਈ ਹੈ?
ਪੁਲਿਸ ਮੌਜੂਦ ਦੇ ਅਸੀਂ ਨਹੀਂ ਸੂਚਿਤ ਕੀਤਾ ਕਿਸੇ ਨੂੰ ਵੀ ਹਾਲੇ ਤੱਕ ਕਿਸੇ ਨੂੰ
ਅਸੀਂ ਨਹੀਂ ਸੂਚਿਤ ਕੀਤਾ, ਅਸੀਂ ਨਹੀਂ ਸੂਚਿਤ ਕੀਤਾ।
ਕਿੰਨਾ ਕੁ ਗੱਡੀ ਦਾ ਨੁਕਸਾਨ ਕਿੰਨਾ ਕੁ ਹੋਇਆ?
ਸੂਚਿਤ ਨਹੀਂ। ਗੱਡੀ ਦਾ ਨੁਕਸਾਨ ਆਹ ਦੇਖ ਸਕਦੇ ਹੋ ਤੁਸੀਂ, ਗੱਡੀ ਡੈਮੇਜ ਹੋਈ ਪਈ, ਗੱਡੀ ਦਾ ਨੁਕਸਾਨ ਦੇਖ ਸਕਦੇ ਹੋ।
ਉਹ ਗੱਡੀ ਦਾ ਨੁਕਸਾਨ ਸਾਡਾ ਬਹੁਤ ਹੋਇਆ, ਉਹ ਗੱਡੀ ਡੈਮੇਜ ਹੋਈ ਪਈ ਆ, ਉਹ ਦੇਖ ਸਕਦੇ ਉਹ ਤੁਸੀਂ ਦੇਖ।
ਕੀ ਨਾਮ ਕੀ ਭਾਈ ਤੁਹਾਡਾ?
ਕਰਨਵੀਰ ਸਿੰਘ ਮੇਰਾ ਨਾਮ ਜੀ।
ਮੇਰਾ ਨਾਮ ਜੰਮ ਅਸੀਂ ਮਮਦੋਟ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਟੈਂਟ ਦੇ ਸਮਾਨ ਤੇ ਕੋਈ ਅਤਾ ਪਤਾ ਨਹੀਂ ਲਿਖਿਆ ਹੋਇਆ ਹੈਗਾ ਵੀ ਕਿੱਥੋਂ ਦਾ ਟੈਂਟ ਆ, ਕੀ ਟੈਂਟ ਆ।
ਹਾਂ, ਉਹ ਡਰਾਈਵਰ ਭੱਜ ਗਿਆ ਰੋਂਗ ਸਾਈਡ ਤੁਸੀਂ।
ਡਰਾਈਵਰ ਭੱਜ ਗਿਆ ਟਰੈਕਟਰ ਦਾ ਰੋਂਗ।
ਐਕਸੀਡੈਂਟ ਹੋਇਆ ਸਰ?
ਬੀਐਸਐਫ ਨਾ ਜਿਹੜੀ ਆ ਇਹਨਾਂ ਦਾ ਕੈਂਪ ਹੈ, ਉਹਦੇ ਸਾਹਮਣੇ ਇਹ ਰੌਂਗ ਸਾਈਡ ਤੋਂ ਆਉਂਦਾ ਸੀ ਆਪਣਾ ਟਰੈਕਟਰ।
ਇਸ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨਹੀਂ ਹੋਇਆ, ਮੈਂ ਉਹ ਨੁਕਸਾਨ ਹੋਣੋਂ ਬਚ ਗਿਆ।
ਇਹਦੇ ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਡੈਮੇਜ ਹੋ ਗਈ ਯਾਰ ਜ਼ਿਆਦਾ, ਮੇਰਾ ਖਿਆਲ ਹੋ ਗਈ 40 50% ਡੈਮੇਜ ਹੋ ਗਈ, ਪਰ ਹਜੇ ਬੰਦੇ ਠੀਕ ਹੈ। ਇਹ ਉਧਰੋਂ ਆਉਂਦੇ ਸੀ, ਇਹ ਰੌਂਗ ਸਾਈਡ ਜਾਂਦਾ ਸੀ ਟਰਾਲੀ ਵਾਲਾ। ਅਸੀਂ ਮੌਕੇ ਤੇ ਪਹੁੰਚ ਗਏ ਆ, ਐਸਐਚਓ ਸਾਹਿਬ ਆਉਂਦੇ ਆ, ਜਿਹੇ ਜੀ ਕਾਰਵਾਈ ਹੋਈ ਉਵੇਂ
ਸਰ, ਕਾਰਵਾਈ ਕੀਤੀ ਜਾਏਗੀ ਟਰਾਲੀ ਵਾਲੇ ਤੇ?
ਬਿਲਕੁਲ ਹੋਊਗੀ ਯਾਰ ਕਾਰਵਾਈ, ਕਿਉਂ ਨਾ ਹੋਊਗੀ? ਧਿਆਨ ਚ, ਹਾਂ, ਉੱਚ ਅਫਸਰ ਧਿਆਨ ਚ ਲਿਆ ਕੇ ਕਾਰਵਾਈ ਹੋਊਗੀ ਯਾਰ, ਕਿਉਂ ਨਾ ਹੋਊਗੀ?
ਰੋਂਗ ਸਾਈਡ ਜਾ ਰਹੇ ਸੀ। ਭਾਜੀ, ਰੋਂਗ ਸਾਈਡ ਜ਼ਿਆਦਾ ਹੋਏਗੀ, ਕਿਉਂ ਨਹੀਂ ਹੋਏਗੀ?
ਟਰਾਲੀ ਦਾ ਪਤਾ ਲੱਗਾ ਸਰ ਕੁਛ?
ਗਲਤ ਹੈ ਯਾਰ, ਟਰਾਲੀ ਵਾਲਾ ਗਲਤ ਆਉਂਦਾ ਇਹ।
ਕੋਈ ਪਤਾ ਲੱਗਾ ਸਰ ਟਰਾਲੀ ਹੈਗੀ ਕਿੰਦੀ ਆ?
ਉਹ ਪਤਾ ਹੁਣ ਤਾਂ ਆਏ ਆ ਬਾਈ ਜੀ ਹਜੇ।
ਨਾਲੇ ਰੋਂਗ ਸਾਈਡ ਪਈ ਹੈ ਬਿਲਕੁਲ ਨਾਲ।